ਹਾਂ, ਹੋਏਗਾ ਤੂੰ ਕਿਸੇ ਅਮੀਰ ਬਾਪ ਦਾ ਵਿਗੜੇਲ ਮੁੰਡਾ, ਪਰ ਤੇਰੇ ਵਰਗੇ ਸਿਰਫ ਉਡਾਉਣਾ ਜਾਣਦੇ ਆ। ਤੇ ਤੇਰੇ ਘਰਦਿਆਂ ਨੇ ਇਹ ਨਹੀਂ ਸਿਖਾਇਆ? ਜੇ ਹੁਣ ਇਹ ਗੱਲ ਆ ਨਾ, ਜਾਂ ਤੇ ਤੂੰ ਪੈਸੇ ਦੇਂਗਾ, ਨਹੀਂ ਤੇ ਇਹ ਲੌਕ ਨਹੀਂ ਖੁੱਲੂਗਾ।
ਹੈਲੋ, ਕਿੱਦਾਂ ਬ੍ਰੋ? ਤੇਰੇ ਰੈਸਟੋਰੈਂਟ ਤੇ ਜਿਹੜੀ ਕੁੜੀ ਲੱਗੀ ਨਾ, ਉਹਨੂੰ ਕੰਮ ਤੋਂ ਕੱਢ ਅੱਜ। ਵਧੀਆ ਕੰਮ ਕਰਦੀ ਦਾ ਕੀ ਮਤਲਬ ਆ? ਉਹ ਤੇਰੇ ਯਾਰ ਦੀ ਬੇਇੱਜ਼ਤੀ ਕੀਤੀ ਉਹਨੇ। ਤੇ ਤੈਨੂੰ ਕੁੜੀ ਨਾਲ ਮਤਲਬ ਕਿ ਯਾਰੀ ਨਾਲ ਮਤਲਬ ਆ? ਬ੍ਰੋ, ਤੈਨੂੰ 70 ਮਿਲ ਜਾਣੀਆਂ ਉਹੋ ਜਿਹੀ ਕੰਮ ਕਰਨ ਵਾਲੀਆਂ। ਬੇਫਿਕਰ ਰਹਿ ਤੂੰ। ਤੂੰ ਕੰਮ ਤੋਂ ਕੱਢ ਉਹਨੂੰ ਭਰਾ ਅੱਜ। ਤੇਰੀ ਭਾਬੀ ਨਾਲ ਮੈਂ ਜਾਣਾ ਅੱਜ, ਤੇ ਮੈਨੂੰ ਵਿਖਣੀ ਨਹੀਂ ਚਾਹੀਦੀ ਇੱਥੇ ਉਹ।
ਹਾਂਜੀ ਭਾਈ ਸਾਹਿਬ, ਗਰੀਬ ਕੁੜੀਆਂ ਦਾ ਵਿਆਹ ਆ।
ਬਖਤਾਵਰ ਸਿੰਘ ਬਰਾੜ, ਪਿੰਡ ਦਾ ਨਾਮਵਰ ਬੰਦਾ, ਜਿਹਨੂੰ ਆਪਣੇ ਖਾਨਦਾਨ ਤੇ ਆਪਣੇ ਤੇ ਪੂਰਾ ਮਾਣ, ਸਮਾਜ ਵਿੱਚ ਪੂਰੀ ਇੱਜ਼ਤ।
10 ਕੁੜੀਆਂ ਦੀ ਸੇਵਾ ਮੇਰੇ ਵੱਲੋਂ ਲਾ ਦਿਓ।
ਨਿਰਮਲ ਕੌਰ ਬਰਾੜ, ਜਿਹੋ ਜਿਹਾ ਨਾਮ ਉਹੋ ਜਿਹਾ ਸੁਭਾਅ, ਰੱਬ ਦਾ ਨਾਮ ਲੈਣ ਵਾਲੀ ਤੇ ਪਰਿਵਾਰ ਨੂੰ ਜੋੜ ਕੇ ਰੱਖਣ ਵਾਲੀ।
ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ, ਪੈਸੇ ਪਹੁੰਚ ਜਾਣਗੇ ਤੁਹਾਡੇ।
10 ਕੁੜੀਆਂ ਦਾ ਵਿਆਹ, ਬਸ? ਇੰਨਾ ਪੈਸਾ ਸਾਡੇ ਕੋਲ ਕਿੱਥੇ ਖੜਨਾ? ਕੀ ਕਰਨਾ ਅਸੀਂ? ਘੱਟ ਤੋਂ ਘੱਟ 20 ਕੁੜੀਆਂ ਦਾ ਤੇ ਕਰੋ, ਭਲਾ ਹੀ ਆ।
ਸਰਦਾਰਨੀ ਜੀ, ਤੁਸੀਂ ਕਹਿੰਦੇ ਹੋ ਤੇ ਅਸੀਂ ਵੱਧ ਸੇਵਾ ਲਾ ਦਿੰਨੇ ਆਂ।
ਹਾਂ, ਉਂਝ ਤੇ ਮੇਰੇ ਕਹਿਣ ਤੇ ਤੁਸੀਂ ਬੜਾ ਕੁਛ ਕਰ ਦਿੰਦੇ ਹੋ, ਪਰ ਅੱਜ ਦਿਨ ਕਿਹੜਾ ਯਾਦ ਹੈ ਤੁਹਾਨੂੰ?
ਦਿਨ? ਕਿਹੜਾ ਦਿਨ? ਸਰਦਾਰਨੀਏ, ਬਾਹਰ ਦੇ ਕੰਮਕਾਰ ਇੰਨੇ ਹੁੰਦੇ ਨੇ, ਦਿਨ ਵਾਰ ਕਿਹੜੇ ਯਾਦ ਰਹਿੰਦੇ ਨੇ। ਆਓ ਤੁਸੀਂ ਚਾਹ ਬਣਾਓ, ਚਾਹ ਪੀਏ।
ਦਿਨ? ਇਹਨਾਂ ਨੂੰ ਯਾਦ ਹੀ ਨਹੀਂ ਅੱਜ ਕਿਹੜਾ ਦਿਨ ਹੈ।
ਹਾਂਜੀ ਪਟਵਾਰੀ ਸਾਹਿਬ, ਉਹ ਜਿਹੜੀ ਸਾਡੇ ਨਾਲ ਲੱਗਦੀ ਪੈਲੀ ਆ ਨਾ, ਉਹਦਾ ਸੌਦਾ ਕਰਾਓ। ਕੱਲਾ ਕੱਲਾ ਪੁੱਤ ਆ, ਉਹਨੂੰ ਨਹੀਂ ਐਸ਼ ਕਰਾਉਣੀ ਤੇ ਕਿਹਨੂੰ ਕਰਾਉਣੀ ਆ? ਵੱਡੀ ਹਵੇਲੀ ਪਾਣੀ, ਵੱਡੀ ਹਵੇਲੀ, ਸਾਰਾ ਪਿੰਡ ਖੜ ਖੜ ਵੇਖੇ। ਆ ਜਾ ਭਾਗਵਾਨੇ, ਚਾਹ ਬਣੀ ਕਿ ਨਹੀਂ? ਪਟਵਾਰੀ ਸਾਹਿਬ, ਗੌਰ ਕਰਿਓ ਮੇਰੀ ਗੱਲ ਤੇ। ਹਾਂਜੀ ਮਾਲਕੋ, ਅਸੀਂ ਤੇ ਸੋਚਿਆ ਚਾਹ ਮਿਲਣੀ ਨਹੀਂ ਅੱਜ।
ਚਾਹ ਤੇ ਗਈ ਪਿਣ। ਤੁਸੀਂ ਦੱਸੋ ਵੀ ਮੁੰਡੇ ਬਾਰੇ ਕੀ ਸੋਚਿਆ? ਪੜ੍ਹ ਲਿਖ ਕੇ ਤੇ ਹੁਣ ਉਹ ਬਾਹਰ ਫਿਰਦਾ ਆ, ਇਹ ਨਹੀਂ ਪਤਾ ਅਵਾਰਾ ਮੁੰਡਿਆਂ ਨਾਲ ਫਿਰਦਾ ਆ ਕਿ ਚੰਗਿਆਂ ਨਾਲ ਕਿ ਮਾੜਿਆਂ ਨਾਲ। ਉਹਨੂੰ ਵੀ ਕਿਸੇ ਕੰਮ ਕਾਰ ਤੇ ਲਵਾਓ, ਉਹਦਾ ਵੀ ਕੋਈ ਸੋਚੋ।
ਖਬਰਦਾਰ ਸਰਦਾਰਨੀਏ।
ਸਾਡਾ ਮੁੰਡਾ ਨੌਕਰੀ ਕਰੂਗਾ ਕਿਸੇ ਦੀ?
ਕਿਉਂ, ਨੌਕਰੀ ਕੋਈ ਮਾੜੀ ਚੀਜ਼ ਆ? ਜਿਹੜੀ ਉਹ ਮਾੜੇ ਚੰਗੇ ਮੁੰਡਿਆਂ ਨਾਲ ਆਵਾਰਾਗਰਦੀ ਕਰਦਾ ਆ, ਤੁਹਾਨੂੰ ਪਤਾ ਜਿਨ੍ਹਾਂ ਨਾਲ ਉਹ ਫਿਰਦਾ ਮੁੰਡੇ ਚੰਗੇ ਆ ਕਿ ਮਾੜੇ ਆ? ਉਹਦੇ ਨਾਲੋਂ ਨੌਕਰੀ ਚੰਗੀ ਆ, ਮਾੜੀ ਤੇ ਨਹੀਂ ਆ। ਪੜ੍ਹਿਆ ਲਿਖਿਆ ਕਾਹਦੇ ਵਾਸਤੇ ਪੜ੍ਹਾਇਆ ਲਿਖਾਇਆ?
ਕਿਸੇ ਲਈ ਨੌਕਰੀ ਮਾੜੀ ਹੋਵੇ ਨਾ ਹੋਵੇ, ਮੇਰੇ ਲਈ ਮਾੜੀ ਆ। ਮੇਰਾ ਪੁੱਤ ਕਿਸੇ ਦੇ ਥੱਲੇ ਲੱਗ ਕੇ ਨੌਕਰੀ ਕਰੂਗਾ? ਇੰਨੀ ਜਾਇਦਾਦ ਬਣਾਈ ਆ, ਇੰਨਾ ਕੁਛ ਬਣਾਇਆ, ਕਿਹਦੇ ਵਾਸਤੇ ਆ? ਮੇਰੇ ਪੁੱਤ ਵਾਸਤੇ ਆ। ਐਸ਼ ਕਰਾਉਣੀ ਮੈਂ ਐਸ਼ ਆਪਣੇ ਪੁੱਤ ਨੂੰ।
ਚਲੋ ਮੰਨਿਆ ਤੁਸੀਂ ਐਸ਼ ਕਰਾਉਣੀ ਆ, ਉਹਨੂੰ ਕੋਈ ਕੰਮਕਾਰ ਹੀ ਖੋਲ੍ਹ ਦਿਓ। ਕੰਮਕਾਰ ਕਰੇਗਾ ਤੇ ਯਾਰਾਂ ਜੋਟਾਂ ਨੂੰ ਫਿਰਨਾ ਵੀ ਹਟੇਗਾ। ਕਿੰਨਾ ਕੁ ਚਿਰ ਉਹ ਇਸ ਤਰ੍ਹਾਂ ਯਾਰੀਆਂ ਜੋਟੀਆਂ 'ਚ ਫਿਰਦਾ ਰਹੇਗਾ? ਕੱਲ੍ਹ ਨੂੰ ਅਸੀਂ ਉਹਦਾ ਘਰ ਬਾਰ ਵੀ ਵਸਾਉਣਾ ਆ। ਕੀ ਪਤਾ ਜਿਨ੍ਹਾਂ ਨਾਲ ਫਿਰਦਾ ਉਹ ਯਾਰ ਜੁੱਟ ਕਿਹੋ ਜਿਹੇ ਆ, ਕਿਹੋ ਜਿਹੇ ਨਹੀਂ। ਕੱਲ੍ਹ ਨੂੰ ਕੋਈ ਤੁਹਾਡਾ ਵੇਖ ਕੇ ਵੀ ਪਿਓ ਕੋਲ ਚਾਰ ਪੈਸੇ ਹੈਗੇ ਆ, ਉਹਨੂੰ ਕੋਈ ਮਾੜੇ ਪਾਸੇ ਲਾ ਦੇਗਾ ਜੇ, ਫੇਰ ਕੀ ਕਰੋਗੇ? ਥੋੜ੍ਹਾ ਤੇ ਧਿਆਨ ਮੁੰਡੇ ਵੱਲ ਦਿਓ। ਕੱਲ੍ਹ ਨੂੰ ਕਿਸੇ ਨੇ ਕਿਸੇ ਨਸ਼ੇ ਪੱਤੇ ਤੇ ਲਾਤਾ ਤੇ ਸਾਨੂੰ ਕਿਸੇ ਨੇ ਕੁੜੀ ਦੇਣੀ ਆ?
ਐਵੇਂ ਨਹੀਂ ਕੁੜੀ ਦੇਣੀ ਕਿਸੇ ਨੇ। ਅੱਜ ਮੈਂ ਰਿਸ਼ਤੇ ਦੀ ਗੱਲ ਕਰਾਂ ਨਾ ਤੇ ਲਾਈਨਾਂ ਲੱਗ ਜਾਣ ਰਿਸ਼ਤੇ ਦੀਆਂ। ਉਹ ਤੇ ਮੈਂ ਵੈਸੇ ਚਾਹੁੰਦਾ ਆ ਵੀ ਮੇਰਾ ਮੁੰਡਾ ਐਸ਼ ਕਰ ਲੇ ਐਸ਼। ਜੇ ਕਿਤੇ ਤੇਰੇ ਵਰਗੀ ਟੱਕਰ ਗਈ ਤੇ ਮੁੜ ਕੇ ਗੱਲਾਂ ਹੀ ਸੁਣਨੀਆਂ ਆ। ਕਿਉਂ ਸਰਦਾਰਨੀ ਜੀ?
ਛੱਡੋ ਸਰਦਾਰ ਜੀ, ਹਰ ਗੱਲ ਮਜ਼ਾਕ ਨਹੀਂ ਹੁੰਦੀ।
ਮੈਨੂੰ ਤਾਂ ਲੱਗਦਾ ਨਾਰਾਜ਼ਗੀ ਆ ਮੇਰੇ ਨਾਲ, ਤਾਂ ਹੀ ਤੇ ਗੁੱਸਾ ਨਿਕਲਣ ਡਿਆ ਮੇਰੇ ਤੇ।
ਜੇ ਤੁਹਾਨੂੰ ਕੁਛ ਯਾਦ ਹੀ ਨਹੀਂ ਤੇ ਕੀ ਫਾਇਦਾ ਪਹੇਲੀਆਂ ਪਾਉਣ ਦਾ?
ਮੈਂ ਕੀ ਕਰਾਂ, ਜਦੋਂ ਦਾ ਤੁਹਾਡੇ ਨਾਲ ਵਿਆਹ ਹੋਇਆ ਉਦੋਂ ਤੇ ਮੈਂ ਸਾਰੀ ਦੁਨੀਆ ਹੀ ਭੁੱਲਿਆ ਬੈਠਾ ਆ।
ਪਰ ਮੈਂ ਨਹੀਂ ਭੁੱਲਿਆ ਕੁਛ। ਹੈਪੀ ਐਨੀਵਰਸਰੀ ਮੰਮੀ ਡੈਡੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਵੇਖਿਆ, ਮੇਰੇ ਪੁੱਤ ਨੂੰ ਯਾਦ ਹੀ।
ਮੁਬਾਰਕਾਂ ਡੈਡੀ। ਡੈਡੀ, ਦਿੱਤਾ ਨਹੀਂ ਫਿਰ ਮੰਮੀ ਨੂੰ ਕੋਈ ਗਿਫਟ?
ਗਿਫਟ? ਇਹਨਾਂ ਨੂੰ ਤੇ ਇਹ ਵੀ ਯਾਦ ਨਹੀਂ ਸੀ ਅੱਜ ਸਾਲਗਿਰਾ ਵਾ।
ਕਮਾਲ ਦੀ ਗੱਲ ਹੈ ਡੈਡੀ, ਤੁਸੀਂ ਯਾਰ ਆਪਣਾ ਖਾਸ ਦਿਨ ਹੀ ਭੁੱਲ ਗਏ। ਉਹ ਜਿਹੜੇ ਦਿਨ ਬੰਦਾ ਬਲੀ ਦਾ ਬੱਕਰਾ ਬਣਿਆ ਹੁੰਦਾ ਨਾ, ਉਹ ਦਿਨ ਤੇ ਯਾਦ ਰੱਖਦਾ ਵਾ। ਉਹ ਤੁਹਾਨੂੰ ਤੇ ਭੁੱਲ ਹੀ ਗਏ ਕਿ ਤੁਹਾਡੀ ਸਾਲਗਿਰਹ ਹੈਗੀ ਆ।
ਵੇ ਆ ਕੀ, ਤੂੰ ਮੇਰੇ ਵੱਲ ਆ ਕਿ ਆਪਣੇ ਪਿਓ ਵੱਲ ਹੈਂ?
ਤੁਹਾਡੇ ਵੱਲ, ਤੁਹਾਡੇ ਵੱਲ।
ਆਹ ਦਿਨ ਐਡਾ ਮਾੜਾ ਸੀ, ਹਨਾ?
ਨਹੀਂ, ਤੁਹਾਡੇ ਵੱਲ ਮੈਂ।
ਵਾਹ ਪੁੱਤਰਾ ਵਾਹ, ਕਰੀ ਜੋ ਮਾਂ ਪੁੱਤ ਮੇਰੇ ਨਾਲ ਮਖੌਲਾਂ। ਆ ਭੁੱਲਿਆ ਤੇ ਮੈਂ ਵੀ ਨਹੀਂ ਆ ਭਾਗਵਾਨੇ। ਆ ਵੇਖ ਤੇਰਾ ਗਿਫਟ।
ਓ ਬੱਲੇ, ਕਿਆ ਬਾਤ ਹੈ, ਬੜੀ ਘੈਂਟ ਆ ਡੈਡੀ। ਆਰਟੀਫਿਸ਼ਲ ਤੇ ਨਹੀਂ ਕਿਤੇ?
ਓਏ ਪੁੱਤਰਾ, ਹੀਰੇ ਵਰਗੀ ਤੇਰੀ ਮਾਂ, ਤੈਨੂੰ ਕੀ ਲੱਗਦਾ ਇਹਨੂੰ ਮੈਂ ਨਕਲੀ ਦਾਂਗਾ? ਲੁਧਿਆਣੇ ਤੋਂ ਲਿਆਇਆ, ਲੁਧਿਆਣੇ ਤੋਂ, ਅਨਮੋਲ ਜਿਊਲਰਸ ਤੋਂ। ਉਹਨਾਂ ਦਾ ਸੋਨਾ ਤੇ ਹੀਰਾ ਬਹੁਤ ਘੈਂਟ ਆ। ਲੈ ਭਾਗਵਾਨੇ, ਆਪਣਾ ਗਿਫਟ।
ਖੁਸ਼ ਆ ਸਰਦਾਰਨੀਏ?
ਮੁਬਾਰਕਾਂ ਮੁਬਾਰਕਾਂ ਬਹੁਤ ਬਹੁਤ। ਚਲੋ ਹੁਣ ਕੇਕ ਕੱਟ ਲਈਏ ਫਿਰ। Happy anniversary to you. ਲੋ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੀ ਸਾਲਗਿਰਾ ਦੀਆਂ, ਤੇ ਮੈਂ ਚੱਲਾ ਯਾਰਾਂ ਨੂੰ ਪਾਰਟੀ ਦੇਣ।
ਪੁੱਤ ਕਿੱਧਰ? ਹੁਣੇ ਤੇ ਪੁੱਤ ਤੂੰ ਆਇਆ ਆ, ਹੁਣੇ ਤੂੰ ਫੇਰ ਤੁਰ ਪਿਆ ਆ। ਪਿਓ ਤੇਰਾ ਵੀ ਸਾਰਾ ਦਿਨ ਬਾਹਰ ਰਹਿੰਦਾ ਆ। ਹੈਂ, ਤੂੰ ਸਵੇਰ ਤੋਂ ਜਾਣਾ ਏ, ਪਤਾ ਨਹੀਂ ਕਿੱਥੇ ਘੁੰਮਦਾ ਰਹਿਣਾ ਆ। ਮਾਵਾਂ ਨੂੰ ਫਿਕਰ।
ਮੰਮੀ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ ਯਾਰ, ਕਿਉਂ ਟੈਨਸ਼ਨ ਲੈਂਦੇ ਹੋ?
ਪੁੱਤ, ਜਦੋਂ ਪੁੱਤ ਜਵਾਨ ਹੋ ਜਾਣ, ਮਾਵਾਂ ਨੂੰ ਟੈਨਸ਼ਨਾਂ ਹੁੰਦੀਆਂ ਨੇ। ਮੈਂ ਤੇਰੇ ਪਿਓ ਨੂੰ ਕਹਿੰਦੀ ਰਹਿੰਦੀ ਆ ਕਿ ਆਹ ਮੁੰਡੇ ਦਾ ਕਰ ਕੁਛ, ਜਾਂ ਤੇ ਉਹਨੂੰ ਕਿਸੇ ਕਾਰੋਬਾਰ ਤੇ ਲਾ, ਜਾਂ ਕਿਤੇ ਉਹਨੂੰ ਵਿਆਹ।
ਉਹ ਵਿਆਹ? ਉਹ ਮੰਮੀ ਵੇਖ ਲਓ, ਹੱਥ ਜੁੜੇ ਤੁਹਾਡੇ ਅੱਗੇ। ਆ ਮੇਰੀ ਵਿਆਹ ਵੂਹ ਦੀ ਨਾ ਗੱਲ ਕਰੋ, ਉਹ ਜੀਣ ਦਿਓ ਮੈਨੂੰ ਜ਼ਿੰਦਗੀ।
ਪੁੱਤ, ਮਾਵਾਂ ਦੀਆਂ ਸੱਧਰਾਂ ਹੁੰਦੀਆਂ ਨੇ, ਇਹਨਾਂ ਦਿਨਾਂ ਦੀਆਂ ਤੇ ਮਾਵਾਂ ਉਡੀਕਾਂ ਕਰਦੀਆਂ ਨੇ ਪੁੱਤ ਜਵਾਨ ਹੋਣ ਤੇ ਕਿਤੇ ਅਸੀਂ ਵੀ ਸਗਨਾਂ ਦੇ ਦਿਨ ਵੇਖੀਏ।
ਉਹ ਮੰਮੀ, ਜਦੋਂ ਆਉਣਾ ਟਾਈਮ ਵਿਆਹ ਹੋ ਹੀ ਜਾਣਾ, ਤੁਸੀਂ ਮੈਨੂੰ ਪਹਿਲੇ ਕਿਉਂ ਟੈਨਸ਼ਨਾਂ ਪਾਉਣ ਡੇ ਹੋ?
ਟੈਨਸ਼ਨਾਂ ਤੈਨੂੰ ਨਹੀਂ ਆ ਪੁੱਤ, ਟੈਨਸ਼ਨਾਂ ਸਾਨੂੰ ਆ, ਮਾਂ ਪਿਓ ਨੂੰ, ਵੱਡਿਆਂ ਨੂੰ ਟੈਨਸ਼ਨਾਂ ਹੁੰਦੀਆਂ ਨੇ। ਜਿਨ੍ਹਾਂ ਦੇ ਬੱਚੇ ਜਵਾਨ ਹੁੰਦੇ, ਉਹਨਾਂ ਨੂੰ ਹੁੰਦੀਆਂ ਟੈਨਸ਼ਨਾਂ।
ਓਏ, ਮੰਮੀ ਦੀ ਗੱਲਾਂ ਸੁਣ ਕੇ ਮੈਨੂੰ ਟੈਨਸ਼ਨ ਜੀ ਕਿਉਂ ਲੱਗ ਪਈ? ਮੈਂ ਚੱਲਾ ਪਾਰਟੀ ਦੇਣ ਆਪਣੇ ਯਾਰਾਂ ਨੂੰ।
ਆ ਵੇਖ ਲੋ, ਤੁਹਾਨੂੰ ਮੈਂ ਕਹਿੰਦੀ ਰਹਿਨੀ ਨਾ ਤਾਈਓ ਹੀ ਕਿ ਮੁੰਡੇ ਦਾ ਕੋਈ ਸੋਚੋ, ਸੋਚੋ ਮੁੰਡੇ ਦਾ ਕੁਛ। ਸਵੇਰ ਦਾ ਗਿਆ, ਹੁਣ ਆਇਆ ਸੀ, ਫੇਰ ਨਿਕਲ ਚੱਲਿਆ ਜੇ।
ਉਹ ਜਾਣ ਦੇ ਸਰਦਾਰਨੀਏ, ਐਸ਼ ਕਰਨ ਦੇ ਮੁੰਡੇ ਨੂੰ, ਬਰਾੜਾਂ ਦਾ ਮੁੰਡਾ ਏ। ਜੇ ਹੁਣ ਨਹੀਂ ਐਸ਼ ਕਰਨੀ ਤੇ ਕਦੋਂ ਕਰਨੀ ਆ? ਮੁੜ ਕੇ ਤੇਰੇ ਵਰਗੀ ਕੋਈ ਟੱਕਰ ਜੂਗੀ ਤੇ ਫੇਰ ਜੀਣ ਨਹੀਂ ਦਊਗੀ ਮੁੰਡੇ ਨੂੰ।
ਸੁਣਦੇ ਨਹੀਂ ਤੁਸੀਂ ਮੇਰੀ? ਕਰੋ ਹੁਣ ਪਿਓ ਪੁੱਤ ਆਪਣੀਆਂ ਮਰਜ਼ੀਆਂ।
<laughs>
Thank you.
ਅਮਨ, ਮੈਂ ਅੱਜ ਬਹੁਤ ਖੁਸ਼ ਹਾਂ।
ਖੁਸ਼ ਤੇ ਮੈਂ ਵੀ ਬਹੁਤ ਹਾਂ।
ਅੱਛਾ।
ਤੇ ਅੱਜ ਮੈਂ ਇੱਕ ਗੱਲ ਵੀ ਕਰਨੀ ਹੈ ਤੁਹਾਡੇ ਨਾਲ।
ਕਿਹੜੀ ਗੱਲ?
ਮੈਂ ਨਾ ਅੱਜ ਤੇਰੇ ਤੋਂ ਕੁਝ ਮੰਗਣਾ ਹੈ ਪ੍ਰੀਤ, ਮਨਾ ਨਾ ਕਰੀਂ।
ਅਮਨ ਗਿੱਲ, ਪ੍ਰੀਤ ਦੀ ਗਰਲਫ੍ਰੈਂਡ, ਜਿਹਨੂੰ ਪ੍ਰੀਤ ਬਹੁਤ ਪਿਆਰ ਕਰਦਾ ਹੈ, ਤੇ ਅਮਨ ਦਾ ਸੁਪਨਾ ਬਰਾੜਾਂ ਦੀ ਨੂੰਹ ਬਣਨਾ। ਉਹ ਤੁਹਾਡੇ ਲਈ ਤੇ ਜਾਨ ਵੀ ਹਾਜ਼ਰ ਹੈ, ਤੁਸੀਂ ਬੈਠੋ ਤਾਂ ਸਹੀ ਮਾਲਕੋ। ਆਓ।
So nice of you.
ਹੁਕਮ ਕਰੋ ਹੁਣ ਮਾਲਕੋ।
ਦੇਖ ਯਾਰ ਪ੍ਰੀਤ, ਇੱਕ ਸਾਲ ਹੋ ਗਿਆ ਆਪਣੇ ਰਿਲੇਸ਼ਨ ਨੂੰ। ਕਦੀ ਆਪਾਂ ਕੈਫੇ ਮਿਲ ਲੈਂਦੇ ਹਾਂ, ਕਦੀ ਥੀਏਟਰ ਚਲੇ ਜਾਂਦੇ ਹਾਂ। ਘਰ ਕਦੋਂ ਲੈ ਕੇ ਜਾਣਾ ਆਪਣੇ? ਘਰ ਗੱਲ ਕਦੋਂ ਕਰਨੀ ਹੈ? ਬਹੁਤ ਹੋ ਗਿਆ ਯਾਰ, ਸਾਲ ਹੋਣ ਨੂੰ ਆਇਆ, ਹੁਣ ਤੇ ਘਰ ਗੱਲ ਕਰ ਲੈ ਪਲੀਜ਼। ਇਹੀ ਮੰਗਣਾ ਸੀ ਬਸ।
ਘਰ? ਘਰ ਜਾ ਕੇ ਕਰਨਾ ਵਾ?
ਯਾਰ, ਘਰ ਜਾ ਕੇ ਵਿਆਹ ਦੀ ਗੱਲ ਕਰਨੀ ਹੈ, ਤੂੰ ਤੇ ਕਰਨੀ ਨਹੀਂ, ਮੈਨੂੰ ਹੀ ਕਰਨੀ ਪੈਣੀ ਹੈ।
ਮੇਰੀ ਅਜੇ ਉਮਰ ਵਿਆਹ ਕਰਾਉਣ ਦੀ ਨਹੀਂ ਹੋਈ।
ਹਾਂ ਹਾਂ, ਕਰਾ ਲਈ ਬੁੱਢੇ ਹੋ ਕੇ ਵਿਆਹ ਮੇਰੇ ਨਾਲ। ਤੂੰ ਵੀ ਬੁੱਢਾ ਤੇ ਮੈਂ ਵੀ ਬੁੱਢੀ। ਜਦੋਂ ਲੱਤਾਂ ਭੰਗੜਾ ਪਾਉਣ ਵਰਗੀਆਂ ਰਹਿ ਜਾਣਗੀਆਂ ਨਾ, ਉਦੋਂ ਕਰਾਈ।
ਰਿਲੈਕਸ ਰਿਲੈਕਸ, ਮਜ਼ਾਕ ਕਰਦਾ ਸੀ ਮੈਂ। ਘੁੰਮ ਲਾ 2-4 ਸਾਲ ਜਿਹੜੇ ਘੁੰਮਣੇ ਆ। ਤੈਨੂੰ ਲੱਗਦਾ ਜ਼ਿਆਦਾ ਚਾਅ ਹੈ ਰੋਟੀਆਂ ਬਣਾਉਣ ਦਾ?
ਅੱਛਾ ਜੀ, ਇੰਨਾ ਪੈਸਾ ਹੋਣ ਦੇ ਬਾਵਜੂਦ ਰੋਟੀਆਂ ਮੈਂ ਪਕਾਉਂਗੀ? ਕੁੱਕ ਨਹੀਂ ਰੱਖਣਾ? ਮੈਂ ਤਾਂ ਆਪਣੇ ਘਰ ਕਦੀ ਕੋਈ ਕੰਮ ਨਹੀਂ ਕੀਤਾ, ਉੱਥੇ ਜਾ ਕੇ ਰੋਟੀਆਂ ਮੈਂ ਪਕਾਉਂਗੀ?
ਉਹ ਮੇਰੇ ਤੇ ਬਾਪੂ ਨੂੰ ਆਦਤ ਮੇਰੀ ਬੇਬੇ ਦੇ ਹੱਥ ਦੀ ਰੋਟੀਆਂ ਖਾਣ ਦੀ, ਤੇ ਮੈਂ ਵੀ ਤੇਰੇ ਹੱਥ ਦੀਆਂ ਹੀ ਖਾਣੀਆਂ ਫਿਰ। ਵੇਖ ਲੈ ਜੇ ਬਣਾ ਸਕਦੀ ਐ ਤੇ ਲੈ ਨਾ ਤੈਨੂੰ ਘਰ।
ਇੰਡੀਆ ਦਾ ਨਕਸ਼ਾ ਬਣਾਵਾਂਗੀ, ਲੱਭ ਲਈ ਕਿੱਥੇ ਆ ਤੂੰ ਉਹਦੇ 'ਚ।
ਤੂੰ ਬਣਾਉਣ ਵਾਲੀ ਬਣ, ਨਕਸ਼ਾ ਵੀ ਖਾ ਲਾਂਗੇ ਤੇਰੇ ਹੱਥ ਦਾ। ਤੈਨੂੰ ਪਤਾ ਡੈਡੀ ਨੇ ਡਾਇਮੰਡ ਦੀ ਰਿੰਗ ਦਿੱਤੀ ਮੰਮੀ ਨੂੰ ਐਨੀਵਰਸਰੀ ਗਿਫਟ।
Diamond ring? ਤੁਸੀਂ ਤੇ ਮੈਨੂੰ ਇਹੋ ਜਿਹਾ ਕੁਝ ਦਿੱਤਾ ਨਹੀਂ ਅੱਜ ਤੱਕ। You know, ਮੈਂ ਵੀ ਤੇ ਤੁਹਾਡੀ ਹੋਣ ਵਾਲੀ ਵਾਈਫ ਹੀ ਹਾਂ। ਬਣਦਾ ਤਾਂ ਮੇਰਾ ਵੀ ਹੈ ਕੁਝ, ਨਹੀਂ?
ਤੈਨੂੰ ਕੀ ਚਾਹੀਦਾ ਯਾਰ? ਤੇਰੇ ਵਾਸਤੇ ਮੈਂ ਆ, ਬਹੁਤ ਨਹੀਂ?
ਯਾਰ, ਫੇਰ ਉਹੀ ਗੱਲਾਂ। ਤੁਸੀਂ ਤੇ ਹੈਗੇ ਹੀ ਹੋ, ਪਰ you know, ਕੁੜੀਆਂ ਨੂੰ ਸਰਪ੍ਰਾਈਜ਼ ਪਸੰਦ ਹੁੰਦੇ ਨੇ, ਖਾਸ ਤੌਰ ਤੇ ਐਕਸਪੈਂਸਿਵ ਗਿਫਟਸ।
ਅੱਛਾ, ਲਓ ਜੀ, ਮੇਰੀ ਹੋਣ ਵਾਲੀ ਵਾਈਫ ਜੀ, ਤੁਹਾਡੇ ਲਈ ਡਾਇਮੰਡ ਦੀ ਰਿੰਗ, ਲਓ ਜੀ।
Oh my God, oh my God, diamond ring, original diamond ring!
ਬਿਲਕੁਲ।
ਹਾਏ, ਸੱਚੀ ਡਾਇਮੰਡ ਰਿੰਗ ਹੈ? My God, oh my God! ਹਾਂ ਵਾਲੀਆਂ ਤਾਂ ਨਕਲੀ ਨੇ, ਇਹਨਾਂ ਦੇ ਸਾਹਮਣੇ ਇਹਨਾਂ ਦੀ ਚਮਕ ਹੀ ਫਿੱਕੀ ਪੈ ਗਈ ਹੈ। Diamond ring! Thank you, thank you, thank you, Preet. I'm so excited. ਸੱਚੀ ਡਾਇਮੰਡ ਰਿੰਗ ਹੈ?
ਪਹਿਲੀ ਵਾਰ ਡਾਇਮੰਡ ਦੇਖਿਆ ਤੂੰ?
ਨਹੀਂ ਨਹੀਂ ਨਹੀਂ, ਪਹਿਲੀ ਵਾਰੀ ਨਹੀਂ ਦੇਖਿਆ। ਹੈਗੀਆਂ ਨੇ ਮੰਮਾ ਕੋਲ, ਪਾਪਾ ਕੋਲ, ਪਰ ਉਹ ਮੈਂ ਯੂਜ਼ ਨਹੀਂ ਕਰਦੀ ਨਾ। ਇਹ ਮੇਰੀ ਪਰਸਨਲ ਹੈ, ਮੇਰੀ ring. Oh my God, diamond!
Aman,
Thank you, Preet, thank you, thank you. You know what, ਮੈਂ ਕਿੰਨੀ ਖੁਸ਼ ਹਾਂ, ਮੈਂ ਦੱਸ ਨਹੀਂ ਸਕਦੀ। ਹਾਏ, ਹਾਲੇ ਤੇ ਇੱਕ ਫਿੰਗਰ ਭਰੀ ਹੈ। ਵਿਆਹ ਤੋਂ ਬਾਅਦ ਮੈਨੂੰ ਪੂਰੀ ਉਮੀਦ ਹੈ ਸਾਰੀਆਂ ਫਿੰਗਰਸ ਭਰ ਦਿਓਗੇ, ਹੈ ਨਾ?
ਇਹ ਤੇ ਹੈ।
ਹਾਏ ਯਾਰ, thank you so much for this. ਅੱਛਾ, ਅਸੀਂ ਇਹਨੂੰ ਸੈਲੀਬ੍ਰੇਟ ਕਰਨ ਲਈ ਨਾ 5 ਸਟਾਰ ਚੱਲਦੇ ਹਾਂ, ਕਿਸੇ ਵੱਡੇ ਹੋਟਲ ਚੱਲਦੇ ਹਾਂ, ਉੱਥੇ ਥੋੜਾ ਚਿਲ ਕਰਾਂਗੇ, ਹੈ ਨਾ? ਚਲਿਏ?
5 ਸਟਾਰ? ਯਾਰ, ਇਹ ਮੇਰੇ ਯਾਰ ਦਾ ਰੈਸਟੋਰੈਂਟ ਆ ਔਰ ਮੈਂ ਹਮੇਸ਼ਾ ਇੱਥੇ ਹੀ ਆਉਂਦਾ ਵਾਂ, ਔਰ ਇੱਥੇ 5 ਸਟਾਰ ਵਰਗਾ ਹੀ ਫੂਡ ਮਿਲਦਾ ਸਾਰਾ। ਤੂੰ ਬੇਫਿਕਰ ਰਹਿ ਨਾ, ਜਿੱਥੇ ਮੈਂ ਆਣਾ ਉਹ ਤੇਰੇ ਵਾਸਤੇ ਉੱਥੇ 5 ਸਟਾਰ ਹੀ ਹੋਣਾ ਚਾਹੀਦਾ ਸਭ ਕੁਝ।
ਉਹ ਤੇ ਹੈਗਾ, ਪਰ ਜਿੰਨੀ ਵੱਡੀ ਖੁਸ਼ੀ ਹੈ, ਉਨੀ ਵੱਡੀ ਜਗ੍ਹਾ ਤੇ ਸੈਲੀਬ੍ਰੇਟ ਕਰਨ ਦਾ ਮਜ਼ਾ ਹੀ ਹੋਰ ਹੈ। ਚੱਲਦੇ ਹਾਂ ਨਾ ਯਾਰ।
ਵੱਡੀ ਖੁਸ਼ੀ? ਫਿਰ ਤੋਂ ਵੱਡੀ ਵੀ ਖੁਸ਼ੀ ਦਿੰਨਾ ਤੈਨੂੰ ਇੱਕ। ਚੱਲ ਫਿਰ ਤੈਨੂੰ ਮੈਂ ਅੱਜ ਘਰ ਲੈ ਕੇ ਚੱਲਦਾ ਵਾਂ।
ਸੱਚੀ? ਹਾਏ, ਮੈਂ ਮਰ ਤੇ ਸੱਚੀ ਮੈਂ ਸੁਪਨਾ ਤੇ ਨਹੀਂ ਦੇਖ ਰਹੀ? ਚੁੰਡੀ ਵੱਟੋ, ਚੁੰਡੀ ਵੱਟੋ। ਓ ਮਾਈ ਗॉड, ਘਰ ਚੱਲਦੇ ਹਾਂ। ਹਾਂ, ਮੈਂ ਠੀਕ ਲੱਗ ਰਹੀ ਹਾਂ ਨਾ? ਹਾਂ, ਮੰਮੀ ਨੂੰ ਪਸੰਦ ਤੇ ਆਵਾਂਗੀ।
ਬਿਲਕੁਲ।
ਰਸਤੇ ਤੋਂ ਸੂਟ ਲੈ ਕੇ ਚੇਂਜ ਕਰ ਲਾਂ?
ਤੂੰ ਜਿੱਦਾਂ ਵੀ ਹੈ ਠੀਕ ਹੈ ਯਾਰ, ਮੇਰੇ ਘਰ ਨੂੰ ਪਸੰਦ ਆ ਜਾਣਾ ਵਾ। ਜੇ ਮੈਂ ਤੈਨੂੰ ਪਸੰਦ ਕਰ ਲਿਆ, ਸਮਝ ਲੈ ਮੰਮੀ ਡੈਡੀ ਨੇ ਤੈਨੂੰ ਪਸੰਦ ਕਰ ਲਿਆ।
ਬਸ ਹੁਣ ਝਾੜ ਤੇ ਨਾ ਚੜਾਓ। ਆਪਾਂ ਆਰਡਰ ਕਰੀਏ ਤੇ ਫਟਾਫਟ ਘਰ ਚੱਲੀਏ ਫਿਰ। ਹਾਂ।
ਬਿਲਕੁਲ। ਚੱਲ ਦੱਸ ਖਾਣਾ ਕੀ ਤੂੰ?
ਯਾਰ, ਇਹ ਜੇ ਰਿੰਗ ਮੈਂ ਪਾਉਂਦਾ ਤੇ ਜ਼ਿਆਦਾ ਵਧੀਆ ਨਹੀਂ ਲੱਗਣਾ ਸੀ?
ਤੁਸੀਂ ਪਾਈ, ਮੈਂ ਪਾਈ, ਇੱਕੋ ਹੀ ਗੱਲ ਹੈ। ਐਕਸਾਈਟਮੈਂਟ ਹੈ ਨਾ। ਪਰ thank you. ਮੇਰੀ ਤੇ ਖੁਸ਼ੀ ਨਾਲ ਭੁੱਖ ਮਰ ਗਈ ਹੈ। ਖਾਣਾ ਘਰ ਚੱਲ ਕੇ ਖਾ ਲਾਂਗੇ, ਫਿਲਹਾਲ ਕੁਝ ਪੀ ਲੈਂਦੇ ਆ। ਮੋਹਿਤੋ ਆਰਡਰ ਕਰੀਏ? ਹੂੰ।
ਠੀਕ ਹੈ। Excuse me.
Yes ma'am.
ਦੋ ਮੋਹਿਤੋ।
ਦੋ ਮੋਹਿਤੋ। ਹੋਰ sir, ma'am?
Nothing, thank you. Excuse me.
Yes ma'am.
ਤੁਸੀਂ ਸਿੰਪਲ ਮੋਹਿਤੋ ਨਾ ਲਿਆਇਓ, ਰੋਜ਼ ਮੋਹਿਤੋ ਲਿਆਇਓ। ਐਕਚੁਅਲੀ ਅੱਜ ਸਾਡਾ ਸਪੈਸ਼ਲ ਲਵ ਡੇ ਹੈ ਨਾ, ਉਹੀ ਸੈਲੀਬ੍ਰੇਟ ਕਰ ਰਹੇ ਹਾਂ ਤੇ ਥੋੜਾ ਸਪੈਸ਼ਲ ਹੋਣਾ ਚਾਹੀਦਾ। That's why.
Sure ma'am.
Thank you.
ਕੁਝ ਜ਼ਿਆਦਾ ਸਪੈਸ਼ਲ ਹੋ ਗਿਆ। ਅਮਨ, ਤੈਨੂੰ ਪਤਾ ਮੇਰੀ ਫੈਮਿਲੀ ਬਹੁਤ ਖੁਸ਼ ਹੋਏਗੀ ਤੈਨੂੰ ਮਿਲ ਕੇ। ਅਮਨ, ਅਮਨ, ਤੁਹਾਨੂੰ ਬੁਲਾ ਰਿਹਾ ਮੈਂ। ਹੈਲੋ।
ਕਿੰਨੇ ਕੈਰਟ ਦੀ ਹੈ?
ਜਿੰਨੇ ਮਰਜ਼ੀ ਕੈਰਟ ਦੀ ਹੋਵੇ, ਤੂੰ ਮੇਰੇ ਪਿਆਰ ਦੇ ਕੈਰਟ ਵੇਖ ਸਿਰਫ।
ਬਹੁਤ ਹੀ ਸੋਹਣੀ ਹੈ, ਸੱਚੀ ਸੱਚੀ ਦੱਸਾਂ, ਮਤਲਬ ਸੋਲੀਟੇਅਰ ਲੱਗ ਰਿਹਾ ਹੈ, ਮਤਲਬ ਮਹਿੰਗਾ ਕਾਫੀ ਲੱਗ ਰਿਹਾ ਮੈਨੂੰ। ਵੈਸੇ ਮੈਂ ਸੁਣਿਆ ਹੈ ਕਿ ਬਰਾੜਾਂ ਦੇ ਜਦੋਂ ਵਿਆਹ ਹੁੰਦਾ ਹੈ ਤੇ ਹੋਣ ਵਾਲੀ ਨੂੰਹ ਨੂੰ ਵੱਡਾ ਰਾਣੀ ਹਾਰ ਪਾਉਂਦੇ ਨੇ, ਜਿਹੜਾ ਖਾਨਦਾਨੀ ਸੈੱਟ ਹੁੰਦਾ ਹੈ। ਉਹ ਮੇਰੇ ਲਈ ਵੀ ਹੈਗਾ ਹੈ ਨਾ?
ਯਾਰ, ਕੱਲਾ ਕੱਲਾ ਪੁੱਤ ਆ ਮੈਂ। ਮੇਰੇ ਪਿਓ ਨੇ ਇੰਨਾ ਕੁਝ ਬਣਾਇਆ ਮੇਰੇ ਵਾਸਤੇ, ਇੱਕ ਰਾਣੀ ਹਾਰ ਤੋਂ ਰਹਿਣ ਦੇਣਗੇ? ਸਭ ਕੁਝ ਹੈਗਾ, ਸਭ ਕੁਝ।
ਹਾਏ, ਉਹਦੇ ਵਿੱਚ ਤੇ ਇੱਕ ਵੱਡਾ ਰਾਣੀ ਹਾਰ, ਇੱਕ ਚੋਕਰ ਸੈੱਟ, ਇੱਕ ਪਾਸਾ, ਟਿੱਕਾ, ਝੂਮਰ ਸੂਈ, ਮੈਂ ਤਾਂ ਸੋਹਣੀ ਬੜੀ ਲੱਗਾਂਗੀ ਉਹਦੇ 'ਚ।
ਤੂੰ ਨਹੀਂ ਵੀ ਪਾਏਂਗੀ ਨਾ, ਤੂੰ ਉਦਾਂ ਵੀ ਸੋਹਣੀ ਹੈ।
ਇਹੋ ਜਿਹੀਆਂ ਗੱਲਾਂ ਨਾ ਕਰੋ। ਸੈੱਟ ਨਾਲ ਤੇ ਮੇਰੀ ਹੋਰ ਟੋਰ ਹੋ ਜਾਣੀ ਹੈ। ਤੁਹਾਡਾ ਪੂਰਾ ਪਿੰਡ ਕੀ, ਆਲੇ ਦੁਆਲੇ ਦੇ 25 ਪਿੰਡ ਵੇਖਣਗੇ ਕਿ ਇਹੋ ਜਿਹੀ ਨੂੰਹ ਕਿੱਥੋਂ ਆਈ ਹੈ। I can imagine.
Aman, ਤੂੰ ਉਦਾਂ ਹੀ ਬਹੁਤ ਸੋਹਣੀ ਹੈਗੀ ਹੈ।
Thank you, thank you for everything.
ਤੇਰੇ ਅੱਗੇ ਤੇ ਡਾਇਮੰਡ ਵੀ ਫਿੱਕਾ ਪੈ ਗਿਆ ਵਾ।
ਹਾਏ।
ਉਹਨਾਂ ਨਕਲੀ ਲਾ ਦੀ, ਠੀਕ ਹੈ?
ਹਾਂ, ਘਰ ਜਾ ਕੇ ਰੱਖ ਦਾਂਗੀ।
ਬਿਲਕੁਲ।
Sir.
Oh, thank you.
ਕੀ ਬਾਤ ਹੈ, ਸਪੈਸ਼ਲ ਰੋਜ਼।
ਮੇਰੀ ਚੋਇਸ ਹੈ ਨਾ?
ਬਿਲਕੁਲ, ਉਹ ਤੇਰੀ ਚੋਇਸ ਕਦੀ ਮਾੜੀ ਹੋ ਸਕਦੀ ਹੈ? ਤੈਨੂੰ ਪਤਾ ਅਮਨ, ਤੂੰ ਮੈਨੂੰ ਮੇਰੀ ਮਾਂ ਵਰਗੀ ਲੱਗਦੀ ਹੈ।
ਮੈਮ, ਸਾਡੇ ਕੋਲ ਸਪੈਸ਼ਲ ਲਵ ਬਰਡ ਵਾਸਤੇ ਸਰਪ੍ਰਾਈਜ਼ ਕੇਕ ਵੀ ਆ, ਜੇ ਕਹੋ ਤਾਂ ਲਿਆ ਦਾਂ।
ਹਾਂ, ਲੈ ਆਓ ਤੁਸੀਂ।
ਤੂੰ ਹੁਣ ਤੇ ਕਹਿੰਦੀ ਮੰਮੀ ਡੈਡੀ ਨੂੰ ਮਿਲਣਾ ਵਾ।
ਹਾਂ, ਉਹ ਵੀ ਹੈ। ਨੈਕਸਟ ਟਾਈਮ ਸਹੀ, ਸਾਨੂੰ ਨਾ ਐਕਚੁਅਲੀ ਘਰ ਜਾਣ ਦੀ ਥੋੜੀ ਜਲਦੀ ਹੈ। Next time for sure. Thank you.
Thank you ma'am.
ਭੁੱਲ ਗਈ ਸੀ ਖੁਸ਼ੀ ਚ।
ਕੋਈ ਗੱਲ ਨਹੀਂ।
ਜਲਦੀ ਫਿਨਿਸ਼ ਕਰੋ, ਘਰ ਜਾਣਾ ਹੈ।
ਹਾਂ, ਤੇ ਮੈਂ ਅਮਨ ਤੈਨੂੰ ਕਹਿੰਦਾ ਪਿਆ ਸੀ ਕਿ ਤੂੰ ਨਾ ਮੇਰੀ ਮਾਂ ਵਰਗੀ ਲੱਗਦੀ ਮੈਨੂੰ।
ਮੈਂ ਤੁਹਾਡੀ ਮੰਮੀ ਵਰਗੀ ਬਜ਼ੁਰਗ ਲੱਗਦੀ ਹਾਂ ਤੁਹਾਨੂੰ?
ਉਹ ਬਜ਼ੁਰਗ ਨਹੀਂ ਕਿਹਾ, ਸੁਭਾਅ ਵੱਲੋਂ ਕਹਿ ਰਿਹਾ ਵਾਂ। ਜਿੰਨਾ ਮੇਰੀ ਮਾਂ ਮੈਨੂੰ ਪਿਆਰ ਕਰਦੀ ਨਾ, ਓਨਾ ਹੀ ਤੂੰ ਮੈਨੂੰ ਪਿਆਰ ਕਰਦੀ ਹੈ। ਜਿੱਦਾਂ ਮੇਰੀ ਮਾਂ ਮੇਰੀ ਕੇਅਰ ਕਰਦੀ ਨਾ, ਉਦਾਂ ਤੂੰ ਮੇਰੀ ਕੇਅਰ ਕਰਦੀ ਹੈ। ਫਿਰ ਤੂੰ ਮੇਰੀ ਮਾਂ ਵਰਗੀ ਹੋਈ ਨਾ ਫਿਰ।
ਤੇ ਫਿਰ ਮਿਲਾਓ ਨਾ ਛੇਤੀ ਆਪਣੀ ਮੰਮੀ ਨਾਲ, ਮੈਂ ਵੀ ਤੇ ਦੇਖਾਂ ਕਿ ਮੈਂ ਕਿੰਨੀ ਕੁ ਉਹਨਾਂ ਦੇ ਵਰਗੀ ਲੱਗਦੀ ਹਾਂ। ਚਲਿਏ।
ਠੀਕ ਹੈ ਜੀ।
ਜਲਦੀ ਫਿਨਿਸ਼ ਕਰੋ ਨਾ। I'm done.
ਕੁਛ ਹੋਰ ਲਓਗੇ ਅਮਨ ਤੁਸੀਂ?
ਨਹੀਂ ਨਹੀਂ, ਬਸ ਚਲਿਏ ਹੁਣ ਆਪਾਂ ਜਲਦੀ।
Excuse me, bill please.
ਆਹ! ਬਦਤਮੀਜ਼! ਇਹ ਕਿਹੋ ਜਿਹੀ ਤਮੀਜ਼ ਹੈ ਤੁਹਾਡੀ? ਜੇ ਕੰਮ ਨਹੀਂ ਕਰਨਾ ਆਂਦਾ ਤੇ ਨਾ ਕਰੋ ਨਾ। ਮੇਰੀ ਸਾਰੀ ਡਰੈਸ ਖਰਾਬ ਕਰਤੀ। ਪਤਾ ਵੀ ਹੈ ਕਿੰਨੀ ਮਹਿੰਗੀ ਡਰੈਸ ਹੈ? ਪ੍ਰੀਤ, ਇਹੋ ਜਿਹੇ ਲੋਕਾਂ ਨੂੰ ਕੀ ਪਤਾ ਹੋਏਗਾ ਕਿ ਮਹਿੰਗੀ ਡਰੈਸ ਹੈ? ਇਹਨਾਂ ਨੂੰ ਕੀ ਪਤਾ ਮਹਿੰਗੀ ਚੀਜ਼ ਦਾ ਵੈਲਿਊ ਕੀ ਹੁੰਦੀ ਹੈ? ਪਤਾ ਨਹੀਂ ਕਿਹੋ ਜਿਹੇ ਲੋਕ ਰੱਖ ਲੈਂਦੇ ਨੇ ਰੈਸਟੋਰੈਂਟ ਵਾਲੇ।
ਇਹਨੂੰ ਤਾਂ ਵੈਸੇ ਅਕਲ ਨਹੀਂ ਹੈਗੀ।
ਮੇਰੀ ਸਾਰੀ ਡਰੈਸ ਖਰਾਬ ਹੋ ਗਈ, ਐਂਡ you know ਵਾਟ, ਮੇਰੀ ਨਵੀਂ ਡਰੈਸ ਹੈ, ਮੈਂ ਅੱਜ ਹੀ ਪਾਈ ਹੈ। ਇਹੋ ਜਿਹੇ ਲੋਕਾਂ ਨੂੰ ਕੀ ਪਤਾ ਹੋਵੇ ਕਿ ਮਹਿੰਗੇ ਕੱਪੜਿਆਂ ਦੀ ਕੀ ਵੈਲਿਊ ਹੁੰਦੀ ਹੈ। ਔਰ ਅਸੀਂ ਇੱਕ ਵਾਰੀ ਪਾਉਂਦੇ ਹਾਂ।
ਇੰਨੀ ਤੇਰੀ ਤਨਖਾਹ ਨਹੀਂ ਹੋਣੀ ਜਿੰਨੇ ਦੀ ਡਰੈਸ ਹੈਗੀ ਹੈ। ਤੁਸੀਂ ਠੀਕ ਹੋ ਅਮਨ?
ਮੈਂ ਠੀਕ ਹਾਂ, ਬਟ you know ਵਾਟ, ਮੈਂ ਇੱਕ ਵਾਰੀ ਪਾ ਲਾਂ ਜੇ ਡਰੈਸ, ਮੈਂ ਰਿਪੀਟ ਨਹੀਂ ਕਰਦੀ। ਔਰ ਮੇਰਾ ਹਾਲੇ ਚਾਅ ਵੀ ਪੂਰਾ ਨਹੀਂ ਹੋਇਆ, ਮੈਂ ਘਰ ਜਾਣਾ ਸੀ ਤੁਹਾਡੇ। ਓ ਗॉड, ਮੈਂ ਹੁਣ ਇਸ ਤਰ੍ਹਾਂ ਦੇ ਕੱਪੜੇ ਲੈ ਕੇ ਜਾਵਾਂਗੀ?
ਤੁਸੀਂ ਰਿਲੈਕਸ ਹੋ, ਰਿਲੈਕਸ ਹੋ, ਕੋਈ ਗੱਲ ਨਹੀਂ। ਇਹੋ ਜਿਹੇ ਲੋਕ ਨਾ ਵੈਸੇ ਕਿਸੇ ਨੂੰ ਵੇਖ ਸਿਖਾਉਂਦੇ ਨਹੀਂ ਗੇ।
Ma'am, sorry.
Sorry my foot! Sorry dress ਖਰਾਬ ਹੋ ਗਈ ਹੈ ਮੇਰੀ। ਕੰਮ ਨਹੀਂ ਕਰਨਾ ਆਂਦਾ ਤੇ ਨਹੀਂ ਕਰਨਾ ਚਾਹੀਦਾ ਨਾ।
ਮੈਮ, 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 ਮੈਂ ਜਾਣ ਕੇ ਨਹੀਂ ਕੀਤਾ ਕੁਝ, ਮੈਂ ਸਾਫ਼ ਕਰ ਦਿੰਦੀ ਹਾਂ।
ਤੇਰੇ ਤੋਂ ਕਰਾਨੀ ਹੈ ਸਾਫ਼ ਮੈਂ। ਕੀ ਕੰਪਲੇਂਟ ਕਰੀਏ।
ਮੈਮ, ਪਲੀਜ਼ ਉਹਨਾਂ ਨੂੰ ਨਾ ਬੁਲਾਇਓ।
Preet, call manager.
Please sir.
Manager!
Yes sir.
ਆ ਕੀ ਗਲਤੀ ਕੀਤੀ ਇਹਨਾਂ ਨੇ, ਵੇਖੋ ਜਰਾ।
Oh, sorry sir.
ਸਾਰੀ ਡਰੈਸ ਖਰਾਬ ਕਰਤੀ ਮੈਡਮ ਦੀ।
Sorry sir, sorry, I really sorry sir. ਮੈਂ ਮਾਫੀ ਮੰਗਦਾ ਇਹਨਾਂ ਦੇ ਬਿਹਾਫ 'ਤੇ। ਇਹ ਨਵੇਂ ਹੈਗੇ ਸਰ, ਇਹਨਾਂ ਨੂੰ ਕੁਝ ਪਤਾ ਨਹੀਂ ਹੈ। ਕੋਈ ਨਹੀਂ, ਮੈਂ ਸਮਝਾ ਦਿੰਦਾ ਇਹਨਾਂ ਨੂੰ।
ਪ੍ਰੀਤ, ਮੈਂ ਕਿਹਾ ਸੀ ਨਾ 5 ਸਟਾਰ ਚੱਲਦੇ ਹਾਂ, ਪਰ ਨਹੀਂ, ਮੇਰੇ ਫਰੈਂਡ ਦਾ ਰੈਸਟੋਰੈਂਟ, ਇੱਥੇ ਹੀ ਬਹਿਣਾ ਹੈ।
ਅਮਨ, ਗਲਤੀ ਰੈਸਟੋਰੈਂਟ ਦੀ ਨਹੀਂ ਆ, ਗਲਤੀ ਇਹੋ ਜਿਹੇ ਲੋਕਾਂ ਦੀ ਆ ਜਿਨ੍ਹਾਂ ਦੇ ਤੇਵਰ ਇੰਨੇ ਹਾਈ ਹੁੰਦੇ ਨਾ ਕਿ ਹਿਸਾਬ ਹੀ ਨਹੀਂ। ਔਰ ਇਹ ਤੇ ਆਪਣੇ ਆਪ ਨੂੰ ਮਾਲਕਣ ਸਮਝਦੀ ਹੈ। ਮੈਂ ਦੋ ਤਿੰਨ ਵਾਰੀ ਆਇਆ ਇੱਥੇ ਤੇ ਮੈਨੂੰ ਐਟੀਟਿਊਡ ਦਿਖਾਉਂਦੀ ਸੀ। ਇਹ ਰੈਸਟੋਰੈਂਟ ਮੇਰੇ ਦੋਸਤ ਦਾ ਆ, ਪਰ ਮੈਡਮ ਤੇ ਆਪਣੇ ਆਪ ਨੂੰ ਮਾਲਕਣ ਸਮਝਦੇ ਨੇ। ਕਿਹੋ ਜਿਹੇ ਲੋਕਾਂ ਰੱਖ ਲੈਂਦੇ ਯਾਰ ਤੁਸੀਂ?
Sorry sir, I really sorry.
ਮੈਨੂੰ ਲੱਗਦਾ ਤੈਨੂੰ ਵੀ ਕਢਾਉਣਾ ਪੈਣਾ ਇੱਥੋਂ।
I really sorry sir.
Sorry, sorry.
ਸਾਰਾ ਮੂਡ ਖਰਾਬ ਕਰਤਾ। ਪ੍ਰੀਤ।
ਸਾਡਾ ਦਿਨ ਹੀ ਖਰਾਬ ਕਰਕੇ ਰੱਖਤਾ ਜਿੰਨੇ।
ਪ੍ਰੀਤ, ਚਲਿਏ, ਤੇ ਦੁਬਾਰਾ ਇੱਥੇ ਨਹੀਂ ਆਣਾ।
ਬਿੱਲ ਭਰਤਾ, ਇਹ ਟਿਪ ਵੀ ਪਾਤੀ ਵਿੱਚ ਨੂੰ ਤੇਰੀ।
Next time will do. ਸਾਰਾ ਮੂਡ ਖਰਾਬ ਕਰਤਾ।